ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੁਸੀਂ ਦੇਖ ਰਹੇ ਹੋ Justice Punjab Tv ਤੇ ਅੱਜ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਸ਼੍ਰੀ ਬੋਧ ਸਿੰਘ ਜੀ ਨੀਲੋਂ ਸਾਹਿਬ। ਸੋ ਨੀਲੋਂ ਸਾਹਿਬ, ਅੱਜ ਦੀ ਗੱਲਬਾਤ ਦੇ ਵਿਸ਼ੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਗੱਲ ਕਰਾਂਗੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਬਾਰੇ।
ਹਾਂਜੀ।
ਜਿਵੇਂ ਜਿਵੇਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇੜੇ ਆ ਰਹੀਆਂ, ਉਦਾਂ ਹੀ ਜਿਹੜੇ ਰਾਜਨੀਤਿਕ ਪਾਰਟੀਆਂ ਪੰਜਾਬ ਦੀਆਂ, ਉਹ ਹੁਣ ਇੱਕ ਦੂਜੇ ਵੱਲ ਜਾਣ ਦੀ ਤਿਆਰੀ 'ਚ ਬੈਠੀਆਂ।
ਹਾਂਜੀ, ਹਾਂਜੀ।
ਕਨਸੋਆ ਮਿਲ ਰਹੀਆਂ ਕਿ ਅਕਾਲੀ ਭਾਜਪਾ ਦਾ ਗੱਠਜੋੜ ਫੇਰ ਹੋਣ ਜਾ ਰਿਹਾ।
ਹਾਂਜੀ। ਬਿਲਕੁਲ।
ਇਹ ਕਿੱਥੋਂ ਕੁ ਤੱਕ ਜਿਹੜੀ ਗੱਲ ਅਹ, ਸਹੀ ਹੈਗੀ ਵੀ ਇਹਨਾਂ ਦਾ ਗੱਠਜੋੜ ਹੋ ਸਕਦਾ ਦੁਬਾਰਾ ਫਿਰ?
ਦੇਖੋ, ਗੱਠਜੋੜ ਹੋਣਾ ਤਾਂ ਆਮ ਗੱਲ ਹੈ।
ਹੂੰ।
ਇਹ ਕਿਸੇ ਦਾ ਵੀ ਕਿਸੇ ਪਾਰਟੀ ਦੇ ਨਾਲ ਚੋਣਾਂ ਜਿੱਤਣ ਲਈ ਲੈਣ ਦੇਣ ਹੋ ਸਕਦਾ, ਗੱਠਜੋੜ ਹੋ ਸਕਦਾ।
ਹੂੰ।
ਪਰ ਜੇਕਰ ਤੁਸੀਂ ਭਾਜਪਾ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਇਹਨਾਂ ਦੇ ਪਿਛੋਕੜ ਨੂੰ ਦੇਖੋ ਤਾਂ ਇਹ ਬਾਹਰੀ ਤੌਰ ਤੇ ਤੁਹਾਨੂੰ ਲੱਗਦੇ ਨੇ ਵੀ ਇਹ ਵੱਖਰੋ ਵੱਖ ਹਨ, ਪਰ ਇਹਨਾਂ ਦੀਆਂ
ਹੂੰ। ਅੰਦਰੋਂ ਜਿਹੜੀ ਅੰਦਰੂਨੀ ਹੈ, ਉਹ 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 ਇੱਕੋ ਹੀ ਹੈ।
ਅੰਦਰੂਨੀ ਗੱਲਾਂ ਬਾਤਾਂ ਨੇ, ਉਹ ਸਾਂਝਾ ਨੇ ਜਾਂ ਇੱਕ ਦੂਜੇ ਦੀ ਮਦਦ ਦਾ ਇਹ ਇਹ ਲੁਕਵੇਂ ਢੰਗ ਤਰੀਕੇ ਦੇ ਨਾਲ ਕਰਦੇ ਰਹੇ ਨੇ।
ਹੂੰ। ਹਾਂ।
ਤੇ ਹੁਣ ਜਦੋਂ ਦੋ ਦਸੰਬਰ ਵੀਹ ਸੌ ਚੌਵੀ ਦੇ ਵਿੱਚ ਦਰਬਾਰ ਸਾਹਿਬ ਦੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਕੇ ਅਕਾਲੀਆਂ ਨੂੰ ਕਿਹਾ ਵੀ ਤੁਸੀਂ ਸਾਰੇ ਆਪੋ ਆਪਣੇ ਚੁੱਲ੍ਹੇ ਸਮੇਟਿਓ, ਤੇ ਸੱਤ ਮੈਂਬਰੀ ਕਮੇਟੀ ਬਣੀ। ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਇੱਕ ਬੰਦਾ ਅਸਤੀਫਾ ਦੇ ਗਿਆ, ਇੱਕ ਨੇ ਊਂ ਪਾਸਾ ਵੱਟ ਲਿਆ ਤੇ ਪੰਜ ਮੈਂਬਰੀ ਕਮੇਟੀ ਰਹਿ ਗਈ। ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੇ ਪੰਜਾਬ ਦੇ ਵਿੱਚ ਚੋਣ ਕਰਕੇ ਆਪਣੇ ਡੈਲੀਗੇਟ ਬਣਾ ਕੇ ਹਰਪ੍ਰੀਤ ਸਿੰਘ ਨੂੰ, ਗਿਆਨੀ ਹਰਪ੍ਰੀਤ ਸਿੰਘ ਨੂੰ ਪੰਜਾਬ ਦਾ ਅਕਾਲੀ ਦਲ ਦਾ ਪ੍ਰਧਾਨ ਬਣਾ ਲਿਆ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਜਿਹੜਾ ਇਹਦਾ ਅਕਾਲੀ ਦਲ ਆ, ਇਹਦੇ ਵੱਲੋਂ ਤਿੱਖੇ ਜਾਤੀ ਤੇ ਅਨੈਤਿਕ ਜਿਹੜੇ ਹਮਲੇ ਉਹ ਗਿਆਨੀ ਹਰਪ੍ਰੀਤ ਦੇ ਉੱਪਰ ਕਰਨੇ ਸ਼ੁਰੂ ਕਰ ਦਿੱਤੇ ਤੇ ਇਹ ਦੋਸ਼ ਲਗਾ ਰਹੇ ਨੇ ਵੀ ਸ਼ਹਿ ਹੇਠ
ਕਿ ਇਹ ਭਾਜਪਾ ਦੇ ਸ਼ਹਿ ਸਾਰਾ ਕੁਝ ਹੋ ਰਿਹਾ, ਜਦੋਂ ਕਿ ਭਾਜਪਾ ਨਾਲ ਆਪ ਗੱਠਜੋੜ ਕਰਨ ਜਾ ਰਹੇ ਆ।
ਹਾਂ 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 ਹਾਂ, ਇਹ ਇਹਨਾਂ ਨੂੰ ਫਿਕਰ ਲੱਗ ਗਿਆ ਵੀ ਪੰਜਾਬ ਦੇ ਵਿੱਚ ਕਿਤੇ ਇਹ ਗੱਠਜੋੜ ਹਰਪ੍ਰੀਤ ਵਾਲਾ ਜਿਹੜਾ ਅਕਾਲੀ ਦਲ ਬਣ ਗਿਆ ਉਹਦੇ ਨਾਲ ਨਾ ਹੋ ਜਾਵੇ।
ਇਹੀ ਗੱਲ ਆ ਨਾ? ਹੂੰ।
ਤੇ ਅੱਜ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਇਹਦੇ ਆਪਣੇ ਅਕਾਲੀ ਦਲ ਦੇ ਜਿਹੜੇ ਸਾਬਕਾ ਕੈਬਨਿਟ ਮੰਤਰੀ ਨੇ ਪੰਜਾਬ ਸਰਕਾਰ ਦੇ ਸਰਦਾਰ ਸਿਕੰਦਰ ਸਿੰਘ ਮਲੂਕਾ, ਉਹਦੇ ਹਵਾਲੇ ਦੇ ਨਾਲ ਇੱਕ ਪੋਸਟ ਘੁੰਮ ਰਹੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਤੇ ਭਾਜਪਾ ਦਾ ਗੱਠਜੋੜ ਹੋ ਸਕਦਾ ਸਕਦਾ, ਪੁਸ਼ਟੀ ਉਹਨੇ ਵੀ ਪੁਸ਼ਟੀ ਕੋਈ ਨਹੀਂ ਕਰਦਾ।
ਹੋ ਸਕਦਾ ਹੋ ਪਰ ਪੁਸ਼ਟੀ ਉਹਨੇ ਵੀ ਨਹੀਂ ਕੀਤੀ, ਪੁਸ਼ਟੀ ਕੋਈ ਨਹੀਂ ਕਰਦਾ,
ਪਰ ਇਹ ਪੁਸ਼ਟੀ ਉਦੋਂ ਤੱਕ ਨਹੀਂ ਹੋਣੀ ਜਦੋਂ ਤੱਕ ਉਹਨਾਂ ਨੂੰ ਇਹ ਨਹੀਂ ਲੱਗੂਗਾ ਵੀ ਇਹ ਸਮਝੌਤਾ ਸਾਡੇ ਨਾਲ ਹੀ ਕਰਨਗੇ ਤੇ ਹਰਪ੍ਰੀਤ ਦੇ ਨਾਲ ਨਹੀਂ ਕਰਨਗੇ ਤੇ ਹੁਣ ਚੋਣਾਂ ਜਿੱਤਣ ਲਈ ਜਿਹੜੀਆਂ ਸਿਆਸੀ ਪਾਰਟੀਆਂ ਨੇ, ਤੇ ਇੱਕ ਕਹਾਵਤ ਆ ਵੀ ਜੰਗ, ਪਿਆਰ ਤੇ ਸਿਆਸਤ ਦੇ ਵਿੱਚ ਸਭ ਕੁਝ ਜਾਇਜ਼ ਤੇ ਨਜਾਇਜ਼ ਹੁੰਦਾ, ਤੇ ਸਿਆਸੀ ਪਾਰਟੀਆਂ ਤਾਂ ਚੋਣਾਂ ਜਿੱਤਣ ਲਈ ਕੁਝ ਵੀ ਕਰ ਸਕਦੀਆਂ ਨੇ।
ਨਹੀਂ ਕਰਨਗੇ।
ਇੱਥੋਂ ਤੱਕ ਵੀ ਆ ਪੰਜਾਬ ਦੇ ਵਿੱਚ ਤਾਂ ਇਸ ਤਰ੍ਹਾਂ ਦੀ ਸਥਿਤੀ ਬਣੀ ਨਹੀਂ ਵੀ ਵੱਖ-ਵੱਖ ਜਿਹੜਾ ਯੂਪੀ, ਬਿਹਾਰ ਦੇ ਤੇ ਮੱਧ ਪ੍ਰਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਸਾਡੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਨੇ ਵੀ ਜਿੱਥੇ ਬੂਥ ਕੈਪਚਰ ਹੁੰਦੇ ਰਹੇ ਨੇ, ਵੀ ਸਾਡਾ ਬੰਦਾ ਹਾਰ ਰਿਹਾ ਤੇ ਉਹਨੂੰ ਜਿਤਾਉਣ ਦੇ ਲਈ ਬੂਥ ਹੀ ਕੈਪਚਰ ਹੁੰਦੇ ਰਹੇ ਨੇ।
ਨਹੀਂ, ਪਰ ਉਹ ਗੱਲ ਤਾਂ ਹੁਣ ਆਮ ਆਦਮੀ ਪਾਰਟੀ ਨੇ ਵੀ ਡਿਕਲੇਅਰ ਕਰਤੀ ਮੋਹਾਲੀ ਦੇ ਵਿੱਚ, ਸਿਸੋਦੀਆ ਨੇ
ਆ ਸਿਸੋਦੀਆ ਨੇ ਵੀ
ਵੀ ਅਸੀਂ ਸਾਰਾ ਕੁਝ ਕਰ ਸਕਦੇ ਹਾਂ ਔਰ ਕਰਾਂਗੇ।
ਦੇਖੋ ਉਹਨਾਂ ਦੀ ਉਹਨਾਂ ਦਾ ਆਪਣਾ ਤਰੀਕਾ।
ਹੂੰ
ਦੇਖੋ ਚੋਣ ਜਿੱਤਣ ਲਈ ਤੇ ਹੁਣ ਚੋਣ ਜਿੱਤਣੀ ਤੇ ਜਾਂ ਕਿਸੇ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਕਰਨਾ, ਇਹਦੇ ਵਿੱਚ ਅੰਤਰ ਆ।
ਹੂੰ
ਤੇ ਆਮ ਆਦਮੀ ਪਾਰਟੀ ਨੂੰ ਲੱਗ ਰਿਹਾ ਵੀ ਪੰਜਾਬ ਆ ਜਿਹੜਾ ਉਹ ਸ਼ਾਮਲਾਟ ਆ, ਜਿਵੇਂ ਇਹਨਾਂ ਨੇ ਲੈਂਡ ਪੂਲਿੰਗ ਦੇ ਵਿੱਚ ਨੀਤੀ ਲਿਆ ਕੇ ਪੰਜਾਬ ਨੂੰ ਇਹਨਾਂ ਨੇ ਸ਼ਾਮਲਾਟ ਦਾ ਰੂਪ ਦੇ ਦਿੱਤਾ ਸੀ, ਪਰ ਪੰਜਾਬ ਦੇ ਲੋਕਾਂ ਨੇ ਦੱਸ ਦਿੱਤਾ ਵੀ ਇਹ ਸ਼ਾਮਲਾਟ ਨਹੀਂ।
ਅਸੀਂ
ਤੇ ਹੁਣ ਜਿਹੜੇ ਹੁਣ ਆਮ ਆਦਮੀ ਪਾਰਟੀ ਨੇ ਜਿਵੇਂ ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਇਹਨਾਂ ਨੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪਾਰਟੀਆਂ ਦੇ ਨਾਲ ਸਮਝੌਤੇ ਕੀਤੇ ਨੇ। ਕਾਂਗਰਸ ਵੀ ਕਰਦੀ ਆ, ਅਕਾਲੀ ਵੀ ਕਰਦੇ ਨੇ, ਪਰ ਅਕਾਲੀਆਂ ਨੂੰ ਹੁਣ ਜਿਹੜੀ ਆਪਣੇ ਭਵਿੱਖ ਦੀ ਚਿੰਤਾ ਲੱਗੀ ਹੋਈ ਆ ਉਹਦਾ ਵੱਧ ਇਹਨਾਂ ਤੇ ਅਸਰ ਹੋਇਆ। ਇਸੇ ਕਰਕੇ ਇਹਨਾਂ ਨੇ ਇਹ ਐਲਾਨ ਹੁਣੇ ਕਰਨਾ ਸ਼ੁਰੂ ਕਰ ਦਿੱਤਾ, ਜਦ ਕਿ ਚੋਣਾਂ ਦੇ ਵਿੱਚ ਡੇਢ ਸਾਲ ਪਿਆ। ਡੇਢ ਸਾਲ ਦੇ ਵਿੱਚ ਕੀ ਪੰਜਾਬ ਦੀ ਸਥਿਤੀ ਬਣਦੀ ਆ ਇਹ ਤਾਂ ਆਉਣ ਵਾਲਾ ਸਮਾਂ
ਸਮਾਂ ਦੱਸੂਗਾ। ਇਹਨਾਂ ਨੇ ਹੁਣੇ ਤੋਂ ਆਪਣਾ ਕੰਮ ਇਹ ਸ਼ੁਰੂ ਕਰ ਦਿੱਤਾ ਵੀ ਰੌਲਾ ਪਾਓ, ਸ਼ਾਇਦ ਸਮਝੌਤਾ ਹੋ ਜਾਏ।
ਹੂੰ ਹੂੰ
ਕੀ ਹੈਗੀ ਪੋਸੀਬਿਲਿਟੀ ਇਹਦੀ?
ਦੇਖੋ ਸਮਝੌਤਾ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ। ਤੇ ਦਿੱਲੀ ਦੇ ਵਿੱਚ ਤਾਂ ਜਿਹੜੀ ਕੇਂਦਰ ਦੀ ਸਰਕਾਰ ਆ ਉਹ ਤੇ ਵੀ ਸਵਾਲੀਆ ਨਿਸ਼ਾਨ ਖੜਾ ਹੋ ਗਿਆ ਵੀ ਭਵਿੱਖ ਦੇ ਵਿੱਚ ਉਹਨਾਂ ਦੀ ਸਰਕਾਰ ਰਹਿੰਦੀ ਹੈ ਜਾਂ ਨਹੀਂ ਰਹਿੰਦੀ, ਕਿਉਂਕਿ ਇਹ ਸਰਕਾਰ ਦੇ ਕਰਕੇ ਹੀ ਜਿਵੇਂ ਕਹਿੰਦੇ ਨੇ ਵੀ ਇਹ ਅੱਛਾ ਕੀਲੇ ਤੇ ਤਿੰਗੜਦਾ ਹੁੰਦਾ।
ਹੂੰ
ਤੇ ਪੰਜਾਬ ਦੇ ਅਕਾਲੀਆਂ ਨੂੰ ਲੱਗ ਰਿਹਾ ਵੀ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਆ, ਪਰ ਭਾਜਪਾ ਜਿਹੜੀ ਆਪਣੇ ਪੈਰੀਂ ਆਪ ਕੁਹਾੜਾ ਮਾਰਨ ਲੱਗੀ ਹੋਈ ਆ। ਜਿਵੇਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਮਨੀਸ਼ ਸਿਸੋਦੀਆ ਨੇ ਇਹ ਕੱਲ੍ਹ ਪਰਸੋਂ ਮੋਹਾਲੀ ਦੇ ਵਿੱਚ ਜਿਹੜਾ ਉਹਨੇ ਉੱਥੇ ਬਿਆਨ ਜਾਰੀ ਕੀਤਾ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁੱਟ ਮਾਰ, ਜੋ ਕੁਝ ਵੀ ਹੁੰਦਾ, ਹਾਂ, ਉਹ ਕਰਨ ਲਈ।
ਜੋ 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 ਕੁਝ ਵੀ ਹੁੰਦਾ।
ਤੇ ਜੇਕਰ ਇਸ ਤਰ੍ਹਾਂ ਦੀ ਸਥਿਤੀ ਪੰਜਾਬ ਦੇ ਵਿੱਚ ਬਣੇਗੀ ਤਾਂ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਨੇ ਚੂੜੀਆਂ ਨਹੀਂ ਪਾਈਆਂ ਹੋਈਆਂ, ਤੇ ਨਾ ਹੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਗੱਲ ਤੁਸੀਂ ਸ਼ੁਰੂ ਕੀਤੀ ਆ ਵੀ ਅਕਾਲੀ ਦਲ ਦਾ ਜਿਹੜਾ ਭਾਜਪਾ ਦੇ ਨਾਲ ਗੱਠਜੋੜ ਹੁੰਦਾ, ਕੱਲ੍ਹ ਨੂੰ ਜੇ ਹੋ ਵੀ ਜਾਂਦਾ ਤੇ ਅਕਾਲੀ ਭਾਜਪਾ ਦੇ ਗੱਠਜੋੜ ਦਾ ਸਵਾਦ ਪੰਜਾਬ ਦੇ ਲੋਕਾਂ ਨੇ ਪਿਛਲੇ ਦਸ ਸਾਲ ਦੇ ਵਿੱਚ ਲਿਆ ਹੋਇਆ। ਤੇ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਸੋਚਣਾ ਪਊਗਾ ਵੀ ਉਹਨਾਂ ਦੇ ਦੁੱਖਾਂ ਤਕਲੀਫਾਂ, ਜਿਹੜੀਆਂ ਉਹਨਾਂ ਦੀਆਂ ਸਮੱਸਿਆਵਾਂ ਨੇ, ਭਾਵੇਂ ਉਹ ਰਾਜਨੀਤਿਕ ਨੇ, ਆਰਥਿਕ ਨੇ, ਸਮਾਜਿਕ ਨੇ, ਸੱਭਿਆਚਾਰਕ ਨੇ, ਉਹਨਾਂ ਨੂੰ ਕਿਹੜੀ ਪਾਰਟੀ ਤਵੱਜੋ ਦਿੰਦੀ ਆ। ਪੰਜਾਬ ਦੇ ਲੋਕਾਂ ਨੂੰ ਜਾਣੀ ਸਿਆਸੀ ਪਾਰਟੀਆਂ ਨੇ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਵੀ ਤੁਸੀਂ ਕਿਹੜੀ ਪਾਰਟੀ ਦੀ ਮਦਦ ਕਰਨੀ ਹੈ।
ਪਰ ਨੀਲੋ ਦਾ ਸਵਾਲ ਤੇ ਵੀ ਨਿਕਲ ਕੇ ਇੱਕ ਆ ਗਿਆ ਤੁਹਾਡੀਆਂ ਗੱਲਾਂ ਦੇ ਵਿੱਚੋਂ।
ਹੂੰ
ਤੁਸੀਂ ਕਹਿੰਦੇ ਵੀ ਉਹਨਾਂ ਨੇ ਅਕਾਲੀ ਭਾਜਪਾ ਵੀ ਦੇਖ ਲਈ, ਕਾਂਗਰਸ ਵੀ ਦੇਖ ਲਈ, ਆਮ ਆਦਮੀ ਵੀ ਦੇਖ ਲਈ, ਬਾਕੀ ਬਚਿਆ ਕੀ ਆ ਹੁਣ ਪੰਜਾਬ ਪੰਜਾਬ ਦੇ ਕੋਲ ਕੀ ਬਚਿਆ?
ਹੂੰ ਆਮ ਆਦਮੀ ਪਾਰਟੀ ਵੀ ਦੇਖ, ਹੂੰ
ਕਿ ਤੂੰ ਕਿਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਉਹ ਜਿਹੜੀ ਆਪਣੀ VOTING ਕਰਨਗੇ ਜਾਂ ਕਿਸ ਪਾਰਟੀ ਨੂੰ ਕਰਨਗੇ?
ਦੇਖੋ ਪੰਜਾਬ ਦੇ ਲੋਕ, ਦੇਖੋ ਪੰਜਾਬ ਦਾ ਭਵਿੱਖ ਹੈਗਾ ਪੰਜਾਬ ਦੇ ਲੋਕਾਂ ਕੋਲ।
ਭਵਿੱਖ ਕੀ ਆ ਪੰਜਾਬ ਦਾ ਆਉਣ ਵਾਲਾ ਸਤਾਈ ਦਾ? ਹੂੰ
ਜੇ ਪੰਜਾਬ ਦੇ ਵਿੱਚ ਭਾਵੇਂ ਬਹੁਤ ਸਾਰੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ ਉੱਠ ਰਹੀਆਂ ਨੇ, ਜਿਹੜੀਆਂ ਪੰਜਾਬ ਦੇ ਵਿੱਚ ਆਦਰਸ਼ ਰਾਜਨੀਤੀ ਲੈ ਕੇ ਆਉਣ ਲਈ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਨ ਲਈ ਵੀ ਜਿਹੜੇ ਉਹ ਇਸ ਤਰ੍ਹਾਂ ਦੀ ਸਰਕਾਰ ਬਣਾ ਸਕਣ ਵੀ ਜਿਹੜੀ ਪੰਜਾਬ ਦੇ ਲੋਕਾਂ ਦੀ ਇਹ ਸੇਵਾਦਾਰ ਹੋਵੇ।
ਹੂੰ
ਜਿਵੇਂ ਪਿਛਲੇ ਸਮਿਆਂ ਦੇ ਵਿੱਚ ਅਕਾਲੀਆਂ ਨੇ ਵੀ ਕਿਹਾ ਸੀ ਰਾਜਨੀਤੀ ਸੇਵਾ, ਪਰ ਉਹਨਾਂ ਨੇ ਸੇਵਾ ਜਿਹੜੀ ਪੰਜਾਬ ਦੇ ਲੋਕਾਂ ਦੀ ਕੀਤੀ ਆ, ਉਹ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਲੋਕ ਰਾਤ ਨੂੰ ਵੀ ਬੜਾ ਬੜਾ ਉੱਠਦੇ ਨੇ।
ਹੂੰ ਉਹ ਪਤਾ।
ਤੇ ਪੰਜਾਬ ਦੇ ਲੋਕਾਂ ਨੇ ਜਾਣੀ ਇਹ ਕਹਿਣਾ ਵੀ ਪੰਜਾਬ ਦੇ ਵਿੱਚ ਜਿਹੜੀਆਂ ਧਿਰਾਂ ਸੁਚੇਤ ਨੇ, ਸਮਝਦਾਰ ਨੇ ਜਾਂ ਸੋਚਦੀਆਂ ਨੇ ਵੀ ਪੰਜਾਬ ਦਾ ਭਵਿੱਖ ਚੰਗੀ ਰਾਜਨੀਤੀ ਦੇ ਨਾਲ, ਚੰਗੇ ਲੋਕਾਂ ਦੇ ਨਾਲ ਹੀ ਆਉਣਾ ਏ, ਪੰਜਾਬ ਦੇ ਲੋਕਾਂ ਨੂੰ ਹੁਣ ਘਰਾਂ ਦੇ ਵਿੱਚੋਂ ਨਿਕਲਣਾ ਪਊਗਾ ਤੇ ਉਹਨਾਂ ਨੂੰ ਇਹ ਜਿਹੜੀਆਂ ਨੁੱਕੜ ਮੀਟਿੰਗਾਂ ਉਹਨਾਂ ਨੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਾਂ ਜੂ
ਹੂੰ
ਫੇਸਬੁੱਕ ਤੇ ਜਾਂ WhatsApp ਗਰੁੱਪਾਂ ਦੇ ਵਿੱਚ ਉਹ ਕਰਦੇ ਨੇ, ਇਹਨਾਂ ਚੋਂ ਬਾਹਰ ਨਿਕਲ ਕੇ ਉਹਨਾਂ ਨੂੰ ਸਿਰ ਜੋੜ ਕੇ ਇਹ ਬਾਹਰ ਆਉਣਾ ਪਊਗਾ, ਬੈਠਣਾ ਪਊਗਾ। ਤੇ ਪੰਜਾਬ ਦੇ ਭਵਿੱਖ ਨੂੰ ਜੇ ਬਚਾਉਣਾ ਤਾਂ ਪੰਜਾਬ ਦੇ ਜਿਹੜੇ ਸੁਚੇਤ ਸਮਝਦਾਰ ਵਿਚਾਰਧਾਰਾ ਵਾਲੇ ਲੋਕ ਨੇ, ਉਹਦੇ ਵਿੱਚ ਸਾਡੇ ਕਿਸਾਨ ਵੀ ਨੇ, ਉਹਦੇ ਵਿੱਚ ਸਰਕਾਰੀ ਮੁਲਾਜ਼ਮ ਵੀ ਨੇ, ਉਹਦੇ ਵਿੱਚ ਸਾਡੇ ਵਿਦਵਾਨ ਲੋਕ ਵੀ ਨੇ, ਉਹਦੇ ਵਿੱਚ ਬਹੁਤ ਸਾਰੇ ਸਾਡੇ ਐਨ I R ਭਰਾ ਵੀ ਨੇ ਜਿਹੜੇ ਚਾਹੁੰਦੇ ਨੇ ਵੀ ਪੰਜਾਬ ਦਾ ਜਿਹੜਾ ਭਵਿੱਖ ਆ ਉਹ ਚੰਗਾ ਹੋਵੇ, ਕਿਉਂਕਿ ਪੰਜਾਬ ਜਿਸ ਤਰ੍ਹਾਂ ਦੇ ਹਾਲਾਤ ਚੋਂ ਗੁਜ਼ਰ ਰਿਹਾ, ਇਹ ਬਹੁਤ ਖਤਰਨਾਕ ਦੌਰ ਦੇ ਵਿੱਚੋਂ ਲੰਘ ਰਿਹਾ। ਇਹਨੂੰ ਪੰਜਾਬ ਦੇ ਲੋਕ ਖੁਦ ਹੀ ਬਚਾ ਸਕਦੇ ਨੇ। ਸਿਆਸੀ ਪਾਰਟੀਆਂ ਸਿਰਫ ਸੱਤਾ ਹਾਸਲ ਕਰਨ ਲਈ ਉਹਨਾਂ ਦੇ ਨਾਲ ਹਾਂ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਇਹ ਨੀਤੀਆਂ ਦੇ ਕੇ, ਉਹਨਾਂ ਨੂੰ ਭੁਲੇਖੇ ਦੇ ਕੇ ਸੱਤਾ ਵਿੱਚ ਆਉਣੀਆਂ ਚਾਹੁ ਆਉ- ਆਉਣ ਨੂੰ ਫਿਰਦੀਆਂ ਨੇ।
ਉਹਨਾਂ ਦੇ
ਪਰ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਇਸ ਗੱਲ ਤੇ ਸੋਚਣਾ ਪਊਗਾ ਵੀ ਉਹਨਾਂ ਨੇ ਆਪਣਾ ਭਵਿੱਖ, ਆਪਣੇ ਬੱਚਿਆਂ ਦਾ ਭਵਿੱਖ ਕਿਵੇਂ ਬਚਾਉਣਾ।
ਸੋ ਬੜੀ ਬੇਬਾਕ ਹੋ ਕੇ ਬੁੱਧ ਸਿੰਘ ਢਿੱਲੋਂ ਸਾਹਿਬ ਨੇ ਪੰਜਾਬ ਦੇ ਹਾਲਾਤਾਂ ਬਾਰੇ ਗੱਲਬਾਤ ਕੀਤੀ, ਪੰਜਾਬ ਕਿੱਧਰ ਨੂੰ ਜਾ ਰਿਹਾ ਹੈ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਸੁਚੇਤ ਹੋਣ ਲਈ ਵੀ ਕਿਹਾ ਕਿ ਉਹ ਕਿਸ ਬੰਦੇ ਦੇ, ਕਿਸ ਪਾਰਟੀ ਦੇ ਨੁਮਾਇੰਦੇ ਨੂੰ ਵੋਟ ਦੇਣਗੇ, ਕਿਸ ਪਾਰਟੀ ਨੂੰ ਜਿਤਾਉਣਗੇ, ਇਹਦਾ ਆਉਣ ਵਾਲਾ ਸਮਾਂ ਦੱਸੇਗਾ। ਸੋ ਲੋੜ ਹੈ ਹੁਣ ਪੰਜਾਬ ਨੂੰ ਸੁਚੇਤ ਹੋਣ ਦੀ। ਸੋ ਢਿੱਲੋਂ ਸਾਹਿਬ, ਤੁਸੀਂ ਬੜੀ ਬੇਬਾਕ ਕੋਈ ਗੱਲਬਾਤ ਕੀਤੀ, ਤੁਸੀਂ ਸਾਡੇ ਨਾਲ ਬੈਠੇ, ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ।